ਸਵਾ ਲੱਖ ਸੇ ਇੱਕ ਲੜਾਊਂ ਵਾਲੀ ਗੱਲ ਕਿਉਂ ਕਹੀ ਸੀ ਦਸਵੀਂ ਪਾਤਸ਼ਾਹੀ ਨੇ? ਇਸ ਲਈ ਕਹੀ ਸੀ ਕਿ ਜੋ ਦਿਲੋਂ ਮੰਨ ਕੇ ਤੁਰਦਾ, ਉਸ ਇੱਕ ਦੀ ਅਹਿਮੀਅਤ ਵੀ ਸਵਾ ਲੱਖ ਵਰਗੀ ਹੁੰਦੀ ਹੈ। ਔਰ ਇਹਦਾ ਪ੍ਰਗਟਾਵਾ ਅਸੀਂ ਬੜੇ ਵਾਰੀ, ਚਾਹੇ ਉਹ ਸਾਰਾਗੜ੍ਹੀ ਦੀ ਜੰਗ ਹੋਵੇ ਔਰ ਸਭ ਤੋਂ ਅਹਿਮ ਚਮਕੌਰ ਸਾਹਿਬ ਦੀ ਹੋਵੇ, ਵਿਖਾਵਾ ਕੀਤਾ ਹੈ। ਜਦੋਂ ਸਿਰਾਂ ਦੇ ਮੁੱਲ ਪੈ ਗਏ ਸੀ ਨਾ, ਇਹ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਕਿਉਂ ਲਾਇਆ ਸੀਗਾ ਨਾਕਾ? ਇਸ ਲਈ ਕਿ ਅਸੀਂ ਹੈਗੇ ਆ ਤੇ ਇੱਕ ਗੁਰੂ ਦਾ ਸਿੰਘ ਸਵਾ ਲੱਖ ਦੇ ਬਰਾਬਰ ਹੈ। ਪਰ ਉਹਦੇ ਨਾਲ ਨਾਲ ਜੋ ਇਹਨਾਂ ਨੇ ਜ਼ਿਕਰ ਕੀਤਾ ਬਾਬਾ ਜੀ ਨੇ, ਉਹਦਾ ਇੱਕ ਮਸਲਾ ਵੀ ਹੈ। ਮਸਲਾ ਇਹ ਹੈ ਕਿ ਧਰਮ ਦੇ ਨਾਂ ਤੇ, ਪੰਥ ਦੇ ਨਾਂ ਤੇ ਬੜੇ ਮੋਰਚੇ ਲੱਗੇ ਸੀ ਤੇ ਉਹਨਾਂ ਚੋਂ ਬਹੁਤ ਸਾਰੇ ਵਿਕ ਵੀ ਗਏ ਸੀ। ਇਹ ਵੀ ਇੱਕ ਮਸਲਾ ਹੈ। ਬਟ ਕਦੇ ਕਦੇ ਉੱਪਰ ਵਾਲਾ ਜੋ ਤੁਹਾਡੀ ਪ੍ਰੀਖਿਆ ਲੈਂਦਾ, ਉਸ ਪ੍ਰੀਖਿਆ 'ਚ ਤਪ ਰਹੇ ਨੇ ਭਾਈ ਗੁਰਜੀਤ ਸਿੰਘ ਜੀ ਖਾਲਸਾ, ਭਾਈ ਗੁਰਪ੍ਰੀਤ ਸਿੰਘ ਹੋਰੀ ਤੇ ਸਰਦਾਰ ਤਜਿੰਦਰ ਸਿੰਘ ਔਲਖ ਹੋਰੀ। ਔਰ ਸਭ ਤੋਂ ਜ਼ਿਆਦਾ ਤਪ ਰਹੇ ਨੇ ਭਾਈ ਗੁਰਜੀਤ ਸਿੰਘ ਖਾਲਸਾ ਦੇ ਮਾਤਾ ਜੀ। ਆ ਬੈਠੇ ਨੇ ਸਟੇਜ ਤੇ, ਸਾਰਾ ਟੱਬਰ ਇੱਥੇ ਬੈਠਾ ਹੋਇਆ ਹੈ। ਉਹਨਾਂ ਦੇ ਭਾਈ ਸਾਹਿਬ ਵੀ ਬੈਠੇ ਨੇ ਇੱਥੇ, ਮੈਨੂੰ ਲੱਗਦਾ ਹੈ ਪਿੱਛੇ ਬੈਠੇ ਨੇ ਉਹਨਾਂ ਦਾ ਭਤੀਜਾ, ਇਹਨਾਂ ਦੇ ਬੇਟੇ, ਹੋਰ ਸਾਰੇ ਭੈਣ ਜੀ ਵੀ ਆਏ ਹੋਏ ਨੇ, ਸਾਰੇ ਜਣੇ ਬੈਠੇ ਨੇ। ਔਰ ਤੁਸੀਂ ਬਲੀਵ ਕਰਿਓ ਜੇ, ਮੈਂ ਤੁਹਾਨੂੰ ਇੰਨੀ ਕੁ ਗੱਲ ਕਹੂੰਗਾ ਕਿਉਂਕਿ ਮੈਂ ਗੱਲ 'ਚ ਗੱਲ ਐਡ ਕਰੂੰਗਾ ਬਾਬਾ ਜੀ ਦੀ ਦੀ ਅਸੀਂ ਤਾਂ ਕੁਛ ਵੀ ਨਹੀਂ ਗਏ। ਜਦੋਂ ਚਮਕੌਰ ਸਾਹਿਬ ਦੀ ਲੜਾਈ ਤੋਂ ਬਾਅਦ ਤਾੜੀ ਮਾਰ ਕੇ ਨਿਕਲੇ ਸੀ ਦਸਵੀਂ ਪਾਤਸ਼ਾਹੀ, ਕਿੰਨੇ ਕੁ ਸਿੰਘ ਸੀ? ਖਿਦਰਾਣੇ ਦੀ ਢਾਬ ਉਦੋਂ ਕਹਿੰਦੇ ਸੀ, ਬਾਅਦ ਚੋਂ ਮੁਕਤਸਰ ਸਾਹਿਬ ਬਣਿਆ, ਜਿੱਥੇ ਚਾਲੀ ਆਏ ਤੇ ਭਾਈ ਮਹਾ ਸਿੰਘ ਰਾਹੀਂ ਵਿਦਾਵਾ ਪੜਾ ਕੇ ਮੁਕਤ ਹੋਈ। ਤਾਂ ਪ੍ਰੀਖਿਆ ਜੇ ਉਹਨਾਂ ਪਾਤਸ਼ਾਹੀਆਂ ਦੀ ਜੋ ਰੱਬੀ ਜੋਤ ਚੋਂ ਆਏ ਸੀ ਉਹਨਾਂ ਦੀ ਲਈ ਜਾ ਸਕਦੀ ਹੈ, ਤਾਂ ਯਾਰ ਭਾਈ ਗੁਰਜੀਤ ਸਿੰਘ ਖਾਲਸਾ ਦੀ ਵੀ ਲੈ ਲਈ, ਇਹਨਾਂ ਦੀ ਵੀ ਲੈ ਲਈ ਔਰ ਆਪਣੀ ਸਾਰਿਆਂ ਦੀ ਵੀ ਲੈ ਲਈ। ਪਰ ਆਪਾਂ ਇਹਦੇ ਚ ਤਪ ਕੇ ਅੱਗੇ ਵਧਣਾ। ਇੱਥੇ ਸਮਾਣੇ ਚ ਬੱਚਿਆਂ ਦਾ ਮੋਰਚਾ ਲੱਗਿਆ ਸੀ, ਪਿਛਲੀ ਵਾਰੀ ਅਸੀਂ ਗਏ ਸੀ ਉੱਥੇ, ਉਹ ਸਾਰੇ ਮਾਂ-ਬਾਪ ਨੇ ਰੋਂਦਿਆਂ ਹੋਇਆਂ ਸਾਨੂੰ ਦੱਸਿਆ ਸੀ, ਇੱਕ ਮਹੀਨੇ ਤੋਂ ਬੈਠੇ ਸਾਡੀ ਕੋਈ ਸੁਣ ਨਹੀਂ ਰਿਹਾ।
ਇੱਕ ਮਹੀਨੇ ਤੋਂ ਬੈਠੇ ਸੀ। ਇਹ ਮੈਨੂੰ ਲੱਗਦਾ ਗੁਰਪ੍ਰੀਤ ਸਿੰਘ ਜੀ ਦੋ ਤਰੀਕ ਦੀ ਗੱਲ ਹੈ, ਦੋ ਤਰੀਕ ਦੀ ਗੱਲ ਸੀ। ਪੰਜਾਂ ਦਿਨਾਂ ਚ ਉਹਦਾ ਭਾਣਾ ਵਰਤਿਆ। ਮੁੱਖ ਮੰਤਰੀ ਇੱਥੇ ਤੁਰਿਆ ਫਿਰਦਾ ਸੀ ਤੇ ਜਦੋਂ ਉਹਨੂੰ ਪਤਾ ਲੱਗਿਆ ਕਿ ਅਸੀਂ ਬੈਠੇ ਹੋਏ ਆ ਸਾਰੇ, ਪਾਸੇ ਦੀ ਘੂੰ ਘੂੰ ਕਰਦਾ ਲੰਘ ਗਿਆ। ਪਰ ਨਾਲ ਦੀ ਨਾਲ ਚਾਹੇ ਦਿਖਾਵੇ ਲਈ ਸਹੀ, ਐਸਡੀਐਮ ਤੇ ਡੀਐਸਪੀ ਨੂੰ ਸਸਪੈਂਡ ਵੀ ਕਰ ਗਿਆ। ਮਤਲਬ ਤਾਂ ਸਸਪੈਂਡ ਤਾਂ ਨਹੀਂ, ਬਦਲੀ ਕਰ ਗਿਆ। ਪਰ ਮੈਨੂੰ ਉਦੋਂ ਵੀ ਹੈਰਾਨਗੀ ਹੋਈ ਸੀ ਕਿ ਡੀਐਸਪੀ ਐਸਐਸਪੀ ਦੀ ਮਰਜ਼ੀ ਤੋਂ ਬਿਨਾਂ ਕੰਮ ਕਰਦਾ ਹੈ, ਐਸਡੀਐਮ ਡੀਸੀ ਦੀ ਮਰਜ਼ੀ ਤੋਂ ਬਿਨਾਂ ਕੰਮ ਕਰਦਾ ਹੈ, ਤਾਂ ਉਹਨਾਂ ਨੂੰ ਕਿਉਂ ਨਹੀਂ ਕੀਤਾ? ਕੋਈ ਸ਼ੱਕ ਨਹੀਂ ਕਿ ਉਦੋਂ ਕਰਦੇ ਨੇ ਜਦੋਂ ਮਜਬੂਰੀ ਹੁੰਦੀ ਹੈ, ਤੇ ਮਜਬੂਰੀ ਆਪਾਂ ਬਣਾ ਦੇਣੀ ਹੈ, ਬਣਾਵਾਂਗੇ, ਪਰ ਕਦੇ ਕਦੇ ਸਾਨੂੰ ਤਪ ਵੀ ਵਿਖਾਉਣਾ ਪੈਂਦਾ ਹੈ। ਔਰ ਉਹ ਤਪ, ਜਿਵੇਂ ਕਿਹਾ ਗਿਆ ਕਿ ਸੰਗਤ ਗੁਰੂ ਦਾ ਰੂਪ ਹੁੰਦੀ ਹੈ ਔਰ ਗੁਰੂ ਉਸ ਏਕਮਕਾਰ ਦਾ ਰੂਪ ਹੁੰਦਾ ਹੈ। ਉਹਦੇ ਵਿੱਚੋਂ ਫਤਵਾ ਜਦੋਂ ਆ ਗਿਆ, ਇਹ ਭਗਵੰਤ ਭਗਵੰਤ ਤਾਂ ਛੱਡੋ, ਮੋਦੀ ਸ਼ੋਦੀ ਵੀ ਇੱਥੇ ਬੈਠੇ ਹੋਣਗੇ। ਪਰ ਹੁਣ ਆ ਜਾਂਦਾ ਕੰਮ ਕਿ ਜ਼ਿੰਮੇਵਾਰੀ ਆਪਾਂ ਨੂੰ ਮਿਲੀ ਹੈ, ਭਾਈ ਗੁਰਜੀਤ ਸਿੰਘ ਖਾਲਸਾ ਨੂੰ ਮਿਲੀ ਹੈ, ਭਾਈ ਗੁਰਪ੍ਰੀਤ ਸਿੰਘ ਹੋਰਾਂ ਨੂੰ ਮਿਲੀ ਹੈ, ਆਪਾਂ ਸਾਰਿਆਂ ਨੂੰ ਮਿਲੀ ਹੈ, ਤਾਂ ਆਪਾਂ ਕਰਨਾ ਕੀ ਆ ਹੁਣ? ਸਹੀ ਗੱਲ ਹੈ ਕਿ ਹੁਣ ਆਪਾਂ ਇਕੱਲੇ ਇੱਥੇ ਬੈਠਣ ਵਾਲਾ ਕੰਮ ਭਾਈ ਗੁਰਜੀਤ ਸਿੰਘ ਖਾਲਸਾ ਕਰ ਰਹੇ ਹੈ, ਹੁਣ ਆਪਾਂ ਵੀ ਕੁਝ ਕਰੀਏ। ਮੈਂ ਆਪਦੇ ਵੱਲੋਂ ਕਮੇਟੀ ਨੂੰ, ਜਦ ਕਿ ਮੇਰੇ ਨਾਲ ਵੀ ਵਿਚਾਰਾਂ ਹੁੰਦੀਆਂ ਰਹਿੰਦੀਆਂ, ਪਰ ਮੈਂ ਆਪਦੇ ਵੱਲੋਂ ਆਪ ਨੂੰ ਵੀ ਤੇ ਕਮੇਟੀ ਨੂੰ ਵੀ ਇੱਕ ਰਾਏ ਦੇਵਾਂਗਾ ਕਿ ਜਿਹੜਾ ਸੱਜਣ ਜਿਸ ਵੀ ਪਾਰਟੀ ਦਾ ਹੈ, ਜੇ ਉਹ ਇੱਥੇ ਹਾਜ਼ਰ ਨਹੀਂ ਹੋਇਆ ਹੁਣ ਤੱਕ, ਤਾਂ ਉਸ ਪਾਰਟੀ ਦੇ ਪ੍ਰਧਾਨ ਦਾ ਘਰ ਘੇਰਿਆ ਜਾਵੇ। ਸਭ ਤੋਂ ਪਹਿਲਾਂ ਪਹਿਲਾ ਨੰਬਰ ਜਿਹਦੀ ਮੌਜੂਦਾ ਗਵਰਨਮੈਂਟ ਹੈ, ਜਿਹਦਾ ਪ੍ਰਧਾਨ ਇਹਨਾਂ ਨਾਲ ਨੈਗੋਸ਼ੀਏਟ ਵੀ ਕਰ ਰਿਹਾ ਸੀ ਬੇਅਦਬੀ ਦੇ ਕਾਨੂੰਨ ਲਈ, ਤਾਂ ਸਭ ਤੋਂ ਪਹਿਲਾਂ ਵਾਰੀ ਉਹਦੀ ਹੋਵੇ। ਉਸ ਤੋਂ ਬਾਅਦ ਜਿਹੜੀਆਂ ਪਾਰਟੀਆਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ, ਫਿਰ ਉਹਨਾਂ ਦਾ ਹੋਵੇ। ਮੈਂ ਇਹ ਕਿਉਂ ਕਹਿ ਰਿਹਾ? ਉਸ ਤੋਂ ਬਾਅਦ ਫਿਰ ਆਪਾਂ ਸੜਕ ਤੇ ਉਤਰਾਂਗੇ। ਉਹਦੀ ਵਜ੍ਹਾ ਦੱਸ ਰਿਹਾ ਮੈਂ ਕਿਉਂ ਕਹਿ ਰਿਹਾ ਹਾਂ ਬਾਬਾ ਜੀ, ਉਹਦੀ ਇੱਕ ਵਜ੍ਹਾ ਹੈ। ਸੜਕ ਤੇ ਉਤਰਨ ਤੋਂ ਪਹਿਲਾਂ, ਕਿਉਂਕਿ ਹੋਇਆ ਕੀ ਹੈ, ਅਸੀਂ ਸਾਰੇ ਅੰਦੋਲਨਾਂ 'ਚ ਸ਼ਾਮਲ ਹੈ, ਕਿਸਾਨੀ ਅੰਦੋਲਨ ਵੇਲੇ ਵੀ ਸੀ। ਇੱਕ ਆਮ ਜਨਮਾਨਸ ਦੇ ਦਿਲੋਂ ਦਿਮਾਗ 'ਚ ਇੱਕ ਖਿਆਲ ਆ ਗਿਆ ਕਿ ਬਿਨਾਂ ਵਜ੍ਹਾ ਤੋਂ ਸੜਕ ਰੋਕਦੇ ਨੇ ਤੇ ਸਾਨੂੰ ਪਰੇਸ਼ਾਨ ਕਰਦੇ ਨੇ। ਅਸੀਂ ਉਸ ਆਮ ਜਨਤਾ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਹਰ ਪਾਰਟੀ ਦੇ ਪ੍ਰਧਾਨ ਦਾ ਦਰਵਾਜ਼ਾ ਵੀ ਖੜਕਾਉਣਾ ਹੈ, ਇੱਥੇ ਬਹਿ ਕੇ ਇਹਨਾਂ ਸਾਰਿਆਂ ਨੂੰ ਵੀ ਦੱਸਣਾ ਹੈ। ਕੋਈ ਭਗਵੰਤ ਮਾਨ ਨੂੰ ਸੋਸ਼ਲ ਮੀਡੀਆ ਵੇਖਣ ਦੀ ਲੋੜ ਨਹੀਂਗੀ। ਹਰ ਰੋਜ਼ ਸਵੇਰ ਇੰਟੈਲੀਜੈਂਸ ਦਾ ਏਡੀਜੀਪੀ ਉਹਨੂੰ ਜਾ ਕੇ ਰਿਪੋਰਟ ਦਿੰਦਾ ਕਿ ਪੰਜਾਬ 'ਚ ਕੀ ਹੋ ਰਿਹਾ ਹੈ, ਤਾਂ ਇੱਥੇ ਕੀ ਹੋ ਰਿਹਾ, ਉਸ ਹਰ ਦਿਨ ਦੀ ਰਿਪੋਰਟ ਸਾਡੇ ਚੀਫ ਮਿਨਿਸਟਰ ਕੋਲੇ ਹੈ। ਜੇ ਉਹਦੇ ਕੰਨਾਂ ਤੇ ਜੂੰ ਨਹੀਂ ਸਰਕਰੀ ਤਾਂ ਅਸੀਂ ਜੂੰ ਨਹੀਂ, ਅਸੀਂ ਹਾਥੀ ਵੀ ਰਗੜਾਵਾਂਗੇ। ਪਰ ਕਿਵੇਂ? ਸੰਗਤ ਦੇ ਸਾਥ ਨਾਲ।
ਬੋਲੇ ਸੋ ਨਿਹਾਲ।
ਅਸੀਂ ਪ੍ਰਧਾਨਾਂ ਦੇ ਘਰ ਮੂਹਰੇ ਬੈਠਾਂਗੇ, ਉਹਦੇ ਲਈ ਕੋਈ ਲੰਬਾ ਗੈਪ ਦੇਣ ਦੀ ਜ਼ਰੂਰਤ ਨਹੀਂ ਭਾਈ ਸਾਹਿਬ। ਤੁਸੀਂ ਜਲਦੀ ਕਾਲ ਦਿਓ ਜੇ, ਕਿਉਂਕਿ ਅਸੀਂ ਭਾਈ ਗੁਰਜੀਤ ਸਿੰਘ ਦੀ ਜ਼ਿਆਦਾ ਪ੍ਰੀਖਿਆ ਨਹੀਂ ਲੈਣੀ, ਹੁਣ ਆਪਾਂ ਵੀ ਕੁਛ ਕਰਨਾ ਹੈ, ਕਿਉਂਕਿ ਅਸੀਂ ਕੋਈ ਅਜਿਹਾ ਕਾਨੂੰਨ ਨਹੀਂ ਬਣਾ ਰਹੇ ਜਿਹਦੇ ਵਿੱਚ ਕਿਸੇ ਨੂੰ ਕੋਈ ਤਕਲੀਫ ਹੋਵੇ। ਇੱਕ ਆਮ ਤੌਰ ਤੇ ਮਸ਼ਹੂਰ ਗੱਲ ਹੈ ਕਿ ਪਾਕਿਸਤਾਨ ਦੇ ਵਿੱਚ ਇੱਕ ਕਾਨੂੰਨ ਹੈ ਕੁਰਾਨ ਸ਼ਰੀਫ ਦੀ ਬੇਅਦਬੀ ਨੂੰ ਲੈ ਕੇ। ਉਹਨੂੰ ਮੈਨੂੰ ਲੱਗਦਾ ਹੈ ਸਿੱਧੂ ਸਾਹਿਬ ਬ੍ਰਹਮਸੀ ਕਹਿੰਦੇ ਆ ਨਾ ਸ਼ਾਇਦ। ਉਸ ਕਾਨੂੰਨ ਦਾ ਕੁਝ ਕੁ ਗੱਲਾਂ ਉਹਦੇ 'ਚ ਬਹੁਤ ਗਈਆਂ ਗੁਜ਼ਰੀਆਂ ਨੇ, ਕਿਉਂਕਿ ਉਹਨਾਂ ਦੀ ਇੰਟਰਪ੍ਰੀਟੇਸ਼ਨ ਅਲੱਗ ਤਰੀਕੇ ਨਾਲ ਹੁੰਦੀ ਹੈ। ਇੰਟਰਪ੍ਰੀਟੇਸ਼ਨ ਲਈ ਸਾਡੇ ਕੋਲੇ ਲੀਗਲ ਟੀਮ, ਔਲਖ ਸਾਹਿਬ, ਸਿੱਧੂ ਸਾਹਿਬ, ਬਾਕੀ ਲੋਕ ਹੈਗੇ ਨੇ। ਜਿੱਥੇ ਅਸੀਂ ਇਹ ਆਹਨੇ ਆ ਕਿ ਸਰਬ ਧਰਮ, ਸਰਬ ਧਰਮ ਮੀਨ ਜਿੰਨੇ ਵੀ ਧਰਮ ਹੈਗੇ ਨੇ ਇੱਥੇ, ਜਿਹਦੇ ਚ ਭਗਵਤ ਗੀਤਾ, ਰਾਮਾਇਣ, ਸ੍ਰੀ ਗੁਰੂ ਗ੍ਰੰਥ ਸਾਹਿਬ, ਬਾਈਬਲ, ਕੁਰਾਨ ਸ਼ਰੀਫ ਸਭ ਸ਼ਾਮਲ ਨੇ। ਜੇ ਇਹਨਾਂ ਧਰਮਾਂ ਦੇ ਗ੍ਰੰਥਾਂ ਦੀ ਬੇਅਦਬੀ ਹੋਵੇ ਤਾਂ ਉਹਦੇ ਤੇ ਉਮਰ ਕੈਦ ਹੋਵੇ। ਪਰ ਜੇ ਉਹ ਬੰਦਾ ਮੰਨ ਲਓ ਉਮਰ ਕੈਦ ਦੀ ਸਜ਼ਾ ਭੁਗਤ ਕੇ ਫੇਰ ਆਉਂਦਾ, ਫੇਰ ਉਹੀ ਕਰਦਾ, ਤਾਂ ਫੇਰ ਸਜ਼ਾਏ ਮੌਤ ਹੋਵੇ। ਕੀ ਗਲਤ ਕਹਿ ਰਹੇ ਆ ਭਾਈ? ਹੁਣੇ ਜੇ ਸਾਡੇ ਦੇਸ਼ ਦੇ ਕਾਨੂੰਨ 'ਚ ਕੋਈ ਬੰਦਾ ਰੇਪ ਕਰਦੇ ਉਹਦੀ ਫਾਂਸੀ ਨਹੀਂ ਸੀਗੀ, ਬਾਵਜੂਦ ਇਸ ਦੇ ਕਿ ਸਾਰਾ ਦੇਸ਼ ਉੱਠ ਪਿਆ ਸੀ, ਨਹੀਂ ਬਣੀ। ਲੇਕਿਨ ਪੱਛਮੀ ਬੰਗਾਲ 'ਚ ਇੱਕ ਰੇਪ ਕੇਸ ਹੋਇਆ ਪਿਛਲੇ ਸਾਲ, ਔਰ ਉਹਨਾਂ ਨੇ ਅਗਸਤ ਦੇ ਵਿੱਚ ਪੱਛਮੀ ਬੰਗਾਲ ਨੇ ਇੱਕ ਕਾਨੂੰਨ ਬਣਾਇਆ ਕਿ ਜੇ ਕੋਈ ਕਰੂਗਾ ਇਸ ਤਰ੍ਹਾਂ ਦਾ ਘਿਨਾਉਣਾ ਅਪਰਾਧ ਤਾਂ ਉਹਨੂੰ ਫਾਂਸੀ ਹੋਊਗੀ।
ਯੂਪੀ ਨੇ ਧਰਮ ਪਰਿਵਰਤਨ ਤੇ ਲਵ ਜਿਹਾਦ ਤੇ ਕਾਨੂੰਨ ਬਣਾਤਾ, ਹਿਮਾਚਲ ਪ੍ਰਦੇਸ਼ ਨੇ ਬਣਾਤਾ, ਤਾਂ ਸਾਡੀ ਸਰਕਾਰ ਵੀ ਬਣਾ ਸਕਦੀ ਹੈ। ਦੋ ਸੌ ਪਚਾਨਵੇਂ ਏ ਚ ਅਮੈਂਡਮੈਂਟ ਕਰ ਸਕਦੀ ਹੈ ਜਾਂ ਨਵਾਂ ਕਾਨੂੰਨ ਬਣਾ ਸਕਦੀ ਹੈ, ਤਾਂ ਫਿਰ ਬਣ ਕਿਉਂ ਨਹੀਂ ਰਿਹਾ? ਬਿਲਕੁਲ ਸਹੀ ਕਿਹਾ ਤੁਸੀਂ, ਇਸ ਲਈ ਨਹੀਂ ਬਣ ਰਿਹਾ ਕਿ ਇਹਨਾਂ ਨੂੰ ਲੱਗ ਰਿਹਾ ਨਹੀਂ ਯਾਰ ਇਹਦੇ ਨਾਲ ਕੁਝ ਨਹੀਂ ਆਉਣਾ, ਵੋਟਾਂ ਤਾਂ ਸਾਨੂੰ ਤਿੰਨ ਸੌ ਯੂਨਿਟ ਨਾਲ ਮਿਲਣੀਆਂ ਜਾਂ ਫਿਰ ਇੱਕ ਇੱਕ ਹਜ਼ਾਰ ਬੀਬੀਆਂ ਨੂੰ ਦੇ ਦਿਆਂਗੇ ਫੇਰ ਮਿਲਣੀਆਂ। ਸਾਨੂੰ ਇਹਨਾਂ ਲੋਕਾਂ ਨੂੰ ਝੂਠੇ ਸਾਬਤ ਕਰਨਾ ਪੈਣਾ ਬੀਬੀਓ। ਅਸੀਂ ਪਰਸੋਂ ਗੁਰੂ ਹਰਸਹਾਏ ਦੇ ਕੋਲੇ ਸੀ ਔਰ ਤਪਦੀ ਸੜਕ ਤੇ ਬੈਠੇ ਸੀ। ਪਤਾ ਕਿਉਂ? ਕਿਉਂਕਿ ਉੱਥੋਂ ਦਾ ਇੱਕ ਸਰਪੰਚ ਆਪਣੇ ਗੋਲੀ ਮਾਰ ਕੇ ਮਰ ਗਿਆ ਵਿਚਾਰਾ, ਉੱਥੋਂ ਦੇ ਇੱਕ ਐਮਐਲਏ ਦੀਆਂ ਘਟੀਆ ਹਰਕਤਾਂ ਕਰਕੇ, ਕਰਪਸ਼ਨ ਦੀ ਭੁੱਖ ਕਰਕੇ ਅਸੀਂ ਉੱਥੇ ਬੈਠੇ ਔਰ ਸੈੱਟ ਬਣੀ ਉੱਥੇ। ਇੱਥੇ ਤੁਹਾਡੇ ਸਾਹਮਣੇ ਜਦੋਂ ਸੜਕ ਤੇ ਗਏ, ਲੇਕਿਨ ਇੱਕ ਮਹੀਨੇ ਦੇ ਤਪ ਤੋਂ ਬਾਅਦ ਤਾਂ ਉਹ ਰਘਵੀਰ ਸਿੰਘ ਵੀ ਫੜਿਆ ਗਿਆ। ਸੋ ਸਾਡੇ ਹੱਥ 'ਚ ਹੈ ਸਭ ਕੁਝ, ਪਰ ਕੀ ਅਸੀਂ ਛੋਟੇ ਇੱਕ ਇੱਕ ਗੱਲ ਲਈ ਕਿ ਉੱਥੇ ਜਸ਼ਨਪ੍ਰੀਤ ਮਰ ਗਿਆ, ਇੱਥੇ ਬੱਚਿਆਂ ਤੇ ਚੜ ਗਿਆ। ਮੈਂ ਇੱਥੇ ਉਦਣ ਵੀ ਗੱਲ ਕੀਤੀ ਸੀ, ਬੜੀਆਂ ਪਾਰਟੀਆਂ ਦੇ ਨੁਮਾਇੰਦੇ ਆਏ ਸੀ, ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਸੀ ਕਿ ਰੇਤ ਦਾ ਭਰਿਆ ਟਰੱਕ ਜੋ ਕਿ ਨਜਾਇਜ਼ ਮਾਈਨਿੰਗ ਕਰਕੇ ਹੈ, ਕੀ ਉਹਦੇ ਤੇ ਕਾਨੂੰਨ ਨਹੀਂ ਬਣਨਾ ਚਾਹੀਦਾ? ਕੀ ਰੇਤ ਫਰੀ ਨਹੀਂ ਹੋਣੀ ਚਾਹੀਦੀ? ਕਿਉਂਕਿ ਪੰਦਰਾਂ ਹਜ਼ਾਰ ਕਰੋੜ ਦੀ ਕਰਪਸ਼ਨ ਪਹਿਲਾਂ ਅਕਾਲੀਆਂ ਨੇ ਕੀਤੀ, ਫਿਰ ਕਾਂਗਰਸੀਆਂ ਨੇ ਕੀਤੀ, ਫਿਰ ਆਪ ਵਾਲਿਆਂ ਨੇ ਕੀਤੀ, ਪਰ ਅਸੀਂ ਕੁਛ ਨਹੀਂ ਕਰ ਰਹੇਗੇ ਯਾਰ। ਸਾਨੂੰ ਇਹਨਾਂ ਮੋਟੀਆਂ ਗੱਲਾਂ ਵੱਲ ਵੀ ਸੋਚਣਾ ਪਊਗਾ। ਅਸੀਂ ਬਾਬਾ ਜੀ ਲੀਡਰਾਂ ਨੂੰ ਗਾਲਾਂ ਕੱਢਣ ਦੀ ਬਜਾਏ ਲੀਡਰ ਉਹਨਾਂ ਨੂੰ ਬਣਾਈਏ ਜਿਨ੍ਹਾਂ ਦੇ ਵਿੱਚ ਇਖਲਾਕ ਹੋਵੇ, ਜਿਨ੍ਹਾਂ 'ਚ ਕੋਈ ਕਰੈਕਟਰ ਹੋਵੇ। ਉਹ ਇਖਲਾਕ ਕਹਿਣ ਨਾਲ ਨਹੀਂ ਆਉਂਦਾ। ਬਾਦਲ ਸਾਹਿਬ ਨੇ ਕਹਿਤਾ ਸੀ ਕੈਲੀਫੋਰਨੀਆ ਬਣੂ, ਅਮਰਿੰਦਰ ਸਾਹਿਬ ਅਮਰਿੰਦਰ ਸਿੰਘ ਨੇ ਗੁਟਕਾ ਫੜ ਕੇ ਕਹਿਤਾ ਸੀ ਨਸ਼ੇ ਖਤਮ, ਬੀਬੀ ਇੰਦਰਾ ਨੇ ਕਹਿਤਾ ਸੀ ਗਰੀਬੀ ਹਟਾ ਦਿਆਂਗੇ, ਤੇ ਇਹਨਾਂ ਨੇ ਕਹਿਤੇ ਅਸੀਂ ਇਨਕਲਾਬ ਲਿਆ ਦਿਆਂਗੇ, ਆ ਗਿਆ। ਇਹ ਕੀ ਹੈ? ਇਹਨਾਂ ਲੀਡਰਾਂ ਦੀ ਬੇਈਮਾਨੀ। ਉਸ ਬੇਈਮਾਨੀ ਨੂੰ ਰੋਕਾਂਗੇ ਕਿਵੇਂ? ਜਦੋਂ ਅਸੀਂ ਸੋਚਾਂਗੇ ਕੁਛ। ਕੀ ਕਿਹਾ ਸੀ ਪਹਿਲੀ ਪਾਤਸ਼ਾਹੀ ਨੇ? ਕਿਰਤ ਕਰ ਤੇ ਵੰਡ ਛਕ। ਇਹ ਕੀ ਆਂਦੇ ਨੇ? ਕਿਰਤ ਤੁਸੀਂ ਕਰੋ, ਖਾਵਾਂਗੇ ਅਸੀਂ। ਤੁਹਾਡੇ ਤੇ ਸਾਡੇ ਘਰ ਛੋਟੇ ਹੋ ਗਏ, ਇਹਨਾਂ ਦੇ ਮਹਿਲ ਬਣ ਗਏ। ਕਿਵੇਂ? ਕਿਸੇ ਐਮਐਲਏ ਦੀ ਜਾਇਦਾਦ ਨਾ ਬਣੀ ਹੋਵੇ, ਵਧੀ ਹੋਵੇ ਤਾਂ ਮੈਨੂੰ ਦੱਸ ਦਿਓ ਕਿ ਇਹਨਾਂ ਦੇ ਮਹਿਲ ਕਿੱਥੋਂ ਬਣ ਗਏ?
ਇਹ ਸਾਡੀਆਂ ਖੁਨਾਮੀਆਂ ਨੇ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਆਪਣੇ ਆਪ ਨੂੰ ਸੁਧਾਰੋ। ਇਹ ਜਿਹੜੇ ਮੁੱਖ ਮੰਤਰੀ ਮਿਨਿਸਟਰ ਆ, ਉੱਤੋਂ ਨਹੀਂ ਡਿੱਗਦੇ, ਇਹ ਉੱਤੋਂ ਨਹੀਂ ਆਏ, ਇਹ ਅਸੀਂ ਚੁਣੇ ਆ। ਜਿਹੜਾ ਸਾਡਾ ਜਜ਼ਬਾਤ ਨਹੀਂ ਸਮਝਦਾ, ਇਮੋਸ਼ਨ ਨਹੀਂ ਸਮਝਦਾ, ਸਾਡੀ ਡਿਮਾਂਡ ਨਹੀਂ ਸਮਝਦਾ, ਤਾਂ ਫਿਰ ਉਹ ਇੱਥੇ ਲੀਡਰ ਬਣ ਕੇ ਨਾ ਘੁੰਮੇ। ਇਹਦਾ ਵਾਅਦਾ ਕਿਹਦੇ ਨਾਲ ਕਰਾਂਗੇ? ਆਪਦੇ ਆਪ ਨਾਲ। ਕਿਉਂਕਿ ਸੁਧਾਰ ਕਿਸੇ ਹੋਰ ਵੱਲ ਉਂਗਲ ਕਰਕੇ ਨਹੀਂ ਹੁੰਦਾ, ਆਪਣੇ ਆਪ ਤੋਂ ਸ਼ੁਰੂ ਹੁੰਦਾ ਹੈ। ਤਾਂ ਅਸੀਂ ਆਪਦੇ ਆਪ ਤੋਂ ਸੁਧਾਰ ਸ਼ੁਰੂ ਕਰੀਏ। ਮੈਂ ਬਾਕੀ ਗੱਲਾਂ ਬਹੁਤ ਨੇ, ਪਰ ਵਾਪਸ ਇਸੇ ਮੁੱਦੇ ਤੇ ਆਉਣਾ ਤੇ ਮੈਂ ਆਪਦੇ ਵੱਲੋਂ ਫਿਰ ਇੱਕ ਵਾਰੀ ਕਹਿਣਾ ਕਿ ਜਿੰਨੇ ਪਾਰਟੀਆਂ ਦੇ ਪ੍ਰਧਾਨ ਨੇ, ਜੇ ਉਹ ਇੱਥੇ ਨਹੀਂ ਆ ਰਹੇ ਤਾਂ ਅਸੀਂ ਉਹਦਾ ਘਰ ਘੇਰਾਂਗੇ ਔਰ ਉਸ ਤੋਂ ਬਾਅਦ ਫਿਰ ਸੜਕ ਤੇ ਵੀ ਜਾਵਾਂਗੇ। ਤੇ ਇਹਨਾਂ ਕੈਮਰਿਆਂ ਰਾਹੀਂ ਮੈਂ ਉਹਨਾਂ ਸਾਰੇ ਪੰਜਾਬੀਆਂ ਨੂੰ, ਉਹਨਾਂ ਸਾਰਿਆਂ ਨੂੰ ਜੋ ਭਗਵਤ ਗੀਤਾ ਵੀ ਪੜ੍ਹਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਮਣੇ ਵੀ ਨਤਮਸਤਕ ਹੁੰਦੇ ਨੇ, ਕੁਰਾਨ ਸ਼ਰੀਫ ਦੀ ਵੀ ਇੱਜ਼ਤ ਕਰਦੇ ਨੇ, ਬਾਈਬਲ ਦੀ ਵੀ, ਉਹ ਇੱਥੇ ਆ ਜਾਣ। ਕਿਉਂਕਿ ਜੇ ਤੁਸੀਂ ਆਪਦੇ ਪਿਤਾ ਦੀ ਇੱਜ਼ਤ ਨਹੀਂ ਕਰ ਸਕਦੇ ਤਾਂ ਤੁਸੀਂ ਯਾਰ ਕਿਹੋ ਜਿਹੇ ਇਨਸਾਨ ਹੋ? ਆ ਭਾਈ ਗੁਰਜੀਤ ਸਿੰਘ ਖਾਲਸਾ ਆਪਦੇ ਤਪ ਤੇ ਬੈਠੇ ਨੇ, ਪੁਰਾਣੇ ਮੋਰਚੇ ਜੋ ਵਿਕ ਚੁੱਕੇ ਨੇ ਉਹਨਾਂ ਦੀ ਤੁਲਨਾ ਕਰਕੇ ਵੇਖ ਲਓ ਇਹਨਾਂ ਨਾਲ। ਕੋਈ ਇੰਨਾ ਤਪ ਕਰੂਗਾ? ਅੱਠ ਮਹੀਨਿਆਂ ਤੋਂ ਚਾਰ ਸੌ ਮੀਟਰ ਉੱਚੇ ਉਹ ਬੈਠੇ ਨੇ ਸਾਹਮਣੇ, ਜਿਨ੍ਹਾਂ ਨੂੰ ਟੈਂਪਰੇਚਰ ਪਚਵੰਜਾ ਝੱਲਣਾ ਪੈਂਦਾ ਹੈ। ਕਿਤੇ ਆਪਣੇ ਆਪ ਨੂੰ ਛੇ ਬਾਈ ਦੋ ਦੇ ਵਿੱਚ ਸਮੇਟ ਕੇ ਵੇਖਿਓ ਜੇ, ਇੱਕ ਮੰਜੇ ਤੇ ਨਹੀਂ ਬਹਿ ਸਕਦੇ ਤੁਸੀਂ, ਔਰ ਉਹ ਬੈਠਾ ਹੋਇਆ ਉੱਥੇ। ਇਦੂੰ ਜ਼ਿਆਦਾ ਆਪਾਂ ਉਹਦੀ ਕੀ ਪ੍ਰੀਖਿਆ ਲੈਣੀ ਹੈ ਯਾਰ? ਕੀ ਚਾਹੁੰਦੇ ਆ ਅਸੀਂ ਕਿ ਉਹ ਸ਼ਹੀਦੀ ਪ੍ਰਾਪਤ ਕਰੇ ਤੇ ਫਿਰ ਨਾਰੇ ਲਾਉਂਦੇ ਫਿਰੀਏ ਕਿ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ? ਕੀ ਇੰਤਜ਼ਾਰ ਕਰ ਰਹੇ ਹੋ ਤੁਸੀਂ? ਕੀ ਪ੍ਰੀਖਿਆ ਲੈਣੀ ਚਾਹੁੰਦੇ ਹੋ ਤੁਸੀਂ? ਜਦੋਂ ਮੈਨੂੰ ਇਹਨਾਂ ਨੇ ਫੋਨ ਕੀਤਾ, ਮੈਂ ਇਹਨਾਂ ਤੋਂ ਡਿਟੇਲ ਪੁੱਛੀ। ਮੈਂ ਕਿਹਾ ਕੀ ਬਣਾ ਰਹੇ ਹੋ, ਕਿਵੇਂ ਬਣਾ ਰਹੇ ਹੋ, ਕਾਨੂੰਨੀ ਤੌਰ ਤੇ ਕਿਹਦੇ ਕਿਹਦੇ ਨਾਲ ਗੱਲ ਹੋਈ ਹੈ? ਮੈਂ ਤੁਹਾਨੂੰ ਆਪਦੇ ਵੱਲੋਂ ਆਣਾ ਕਿ ਇੱਕ ਇੱਕ ਗੱਲ ਪਾਕ ਹੈ, ਸਾਫ਼ ਹੈ, ਪਵਿੱਤਰ ਹੈ। ਜਿਵੇਂ ਉਹਨਾਂ ਦਾ ਨਾਂ ਹੈ ਨਾ ਭਾਈ ਗੁਰਜੀਤ ਸਿੰਘ ਖਾਲਸਾ, ਖਾਲਸਾ ਮੀਨ ਪਵਿੱਤਰ, ਖਾਲਸ, ਉਵੇਂ ਹੀ ਆ ਉਹ ਬੰਦਾ। ਜੇ ਨਾ ਹੁੰਦਾ ਤਾਂ ਅੱਠ ਮਹੀਨਿਆਂ ਤੋਂ ਇਹੋ ਜਿਹੀ ਜਗ੍ਹਾ ਤੇ ਬੈਠ ਕੇ ਵੇਖਿਓ ਜੇ, ਦਿਮਾਗ ਹਿੱਲ ਜੂਗਾ, ਪਾਗਲ ਹੋ ਜੂਗੇ, ਮਰ ਵੀ ਜਾਉਂਗੇ। ਉਹ ਕਿਵੇਂ ਬੈਠਾ? ਬਾਣੀ ਦਾ ਆਸਰਾ ਲੈ ਕੇ, ਉਹਦੇ ਨਾਲ ਲੱਗ ਕੇ। ਤੇ ਜਿਹੜਾ ਉਹਦੇ ਲੜ ਲੱਗਿਆ, ਅਸੀਂ ਉਹਦੀ ਮਦਦ ਨਹੀਂ ਕਰਾਂਗੇ?
ਆਪਦੇ ਆਪਦੇ ਸਵਾਰਥ, ਆਪਦੇ ਆਪਦੇ ਝੰਡੇ, ਜਿੰਦਾਬਾਦ ਮੁਰਦਾਬਾਦ। ਤੇ ਜਿੱਥੇ ਗੁਰੂ ਲਈ ਲੜਨਾ ਉੱਥੇ ਘਰਾਂ 'ਚ ਬਹਿ ਜਾਓ, ਮੈਸੇਜ ਕਰ ਦਿਓ। ਤੇ ਜੇ ਗੁਰੂ ਲਈ ਨਹੀਂ ਨਾ ਲੜੇ, ਗੁਰੂ ਪਿਤਾ ਸਮਾਨ ਹੁੰਦਾ, ਤਾਂ ਯਾਦ ਰੱਖਿਓ ਜੇ ਤੁਹਾਡੇ ਪਿਤਾ ਨਾਲ ਬੇਅਦਬੀ ਹੁੰਦਿਆਂ ਵੀ ਟਾਈਮ ਨਹੀਂ ਲੱਗਣਾ, ਕਿਉਂਕਿ ਇਹ ਗੌਰਮੈਂਟਾਂ ਟੈਸਟ ਕਰਦੀਆਂ ਨੇ, ਵੇਂਦੀਆਂ ਨੇ ਕਿ ਜਿਹੜੇ ਬੰਦੇ ਆਪਦੇ ਗੁਰੂ ਲਈ, ਆਪਦੇ ਪਿਤਾ ਸਮਾਨ ਗੁਰੂ ਲਈ ਨਹੀਂ ਉੱਠੇ, ਇਹ ਆਪਦੇ ਪਿਤਾ ਲਈ ਕੀ ਉੱਠਣਗੇ? ਸੋ ਮਾਰੋ ਥਪੇੜੇ ਇਹਨਾਂ ਦੇ। ਸੋ ਬਹੁਤ ਹੋ ਗਈਆਂ ਗੱਲਾਂ, ਪਰ ਹੁਣ ਅਮਲ ਵੀ ਕਰਿਓ ਜੀ।